ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪੰਜਵਾਂ। ਜੀਅਰੇ ਓਲਾ ਨਾਮ ਕਾ, ਅਵਰ ਜੇ ਕਰਨ ਕਰਾਵਨੋ, ਤਿਨ ਮਹਿ ਭਉ ਹੈ ਜਾਮ ਕਾ। ਰਹਾਉ। ਅਵਰ ਜਤਨ ਨਹੀਂ ਪਾਈਐ, ਵੱਡੇ ਭਾਗੇ ਹਰਿ ਧਿਆਈਐ। ਲਾਖ ਹਿਕਮਤੀ ਜਾਨੀਐ, ਆਗੈ ਤੇਲੋ ਨਹੀਂ ਮਾਨੀਐ। ਅਹੰ ਬੁੱਧਿ ਕਰਮ ਕਮਾਵਨੇ, ਗ੍ਰਿਹ ਬਾਲੂ ਨੀਰੇ ਬਹਾਵਨੇ। ਪ੍ਰਭੂ ਕਿਰਪਾਲੁ ਕਿਰਪਾ ਕਰੈ, ਨਾਮ ਨਾਨਕ ਸਾਧੂ ਸੰਗ ਮਿਲੈ। ਗਉੜੀ ਮਹੱਲਾ ਪੰਜਵਾਂ। ਬਾਰਨੈ ਬਲਿਹਾਰਨੈ ਲੱਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਰਹਾਉ। ਬਾਰਨੈ ਬਲਿਹਾਰਨੈ, ਇੱਥੇ ਵਿਸਰਾਮ ਹੈ। ਲੱਖ ਬਰੀਆ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਹੇ ਭਾਈ, ਮੈਂ ਪ੍ਰਭੂ ਦੇ ਨਾਮ ਤੋਂ ਲੱਖ ਵਾਰ ਸਦਕੇ ਜਾਂਦਾ ਹਾਂ, ਲੱਖ ਵਾਰ ਕੁਰਬਾਨ ਜਾਂਦਾ ਹਾਂ। ਹੇ ਭਾਈ, ਮਾਲਕ ਪ੍ਰਭੂ ਦਾ ਨਾਮ ਹੀ ਨਾਮ ਜੀਵਾਂ ਦੀਆਂ ਜਿੰਦਾਂ ਦਾ ਆਸਰਾ ਏ, ਜੀਵਾਂ ਦੀਆਂ ਜਿੰਦਾਂ ਦਾ ਸਹਾਰਾ ਏ। ਕਰਨ ਕਰਾਵਨ ਤੁਹੀ ਏਕ, ਜੀ ਜੰਤ ਕੀ ਤੁਹੀ ਟੇਕ। ਰਾਜ ਜੋਬਨ ਪ੍ਰਭ ਤੂੰ ਧਨੀ, ਤੂੰ ਨਿਰਗੁਣ ਤੂੰ ਸਰਗੁਣੀ। ਈਹਾ ਊਹਾ ਤੁਮ ਰਖੇ, ਗੁਰ ਕਿਰਪਾ ਤੇ ਕੋ ਲਖੇ।
ਅੰਤਰ ਜਾਮੀ ਪ੍ਰਭ ਸੁਜਾਨ, ਨਾਨਕ ਤਕੀਆ ਤੁਹੀ ਤਾਣ। ਗਉੜੀ ਮਹੱਲਾ ਪੰਜਵਾ। ਹਰੇ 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 ਆਰਾਧੀਐ, ਸੰਤ ਸੰਗੇ ਹਰੇ ਮਨ ਵਸੈ। ਭਰਮ ਮੋਹ ਭਉ ਸਾਧੀਐ। ਰਹਾਉ। ਵੇਦ ਪੁਰਾਣ ਸਿਮਰਤੇ ਭਨੇ, ਸਭ ਊਚ ਬਿਰਾਜਿਤ ਜਨ ਸੁਨੇ। ਸਗਲ ਅਸਥਾਨ ਭੈ ਭੀਤ ਚੀਨ, RAM ਸੇਵਕ ਭੈ ਰਹਤ ਕੀਨ। ਲੱਖ 84 ਜੋਨ ਫਿਰਹਿ, ਗੋਬਿੰਦ ਲੋਕ ਨਹੀਂ ਜਨਮ ਮਰਹਿ। ਬਲ ਬੁੱਧ ਸਿਆਣਪ ਹਉਮੈ ਰਹੀ, ਹਰਿ ਸਾਧ ਸਰਣ ਨਾਨਕ ਗਹੀ। ਗਉੜੀ ਮਹੱਲਾ ਪੰਜਵਾ। ਮਨ ਰਾਮ ਨਾਮ ਗੁਣ ਗਾਈਐ, ਨੀਤ ਨੀਤ ਹਰਿ ਸੇਵੀਐ। ਸਾਸੇ ਸਾਸੇ ਹਰਿ ਧਿਆਈਐ। ਰਹਾਉ। ਸੰਤ ਸੰਗੇ ਹਰਿ ਮਨ ਵਸੈ, ਦੁਖ ਦਰਦ ਅਨੇਰਾ ਭ੍ਰਮ ਨਸੈ। ਸੰਤ ਪ੍ਰਸਾਦਿ ਹਰਿ ਜਾਪੀਐ, ਸੋ ਜਨ ਦੂਖ ਨ ਵਿਆਪੀਐ। ਜਾ ਕਉ ਗੁਰ ਹਰਿ ਮੰਤਰ ਦੇ, ਸੋ ਉਬਰਿਆ ਮਾਇਆ ਅਗਨ ਤੇ। ਗਉੜੀ ਮਹੱਲਾ ਪੰਜਵਾ। ਰਸਨਾ ਜਪੀਐ ਏਕੋ ਨਾਮ,
ਈਹਾ ਸੁਖ ਆਨੰਦ ਘਨਾ।
ਆਗੈ ਜੀਅ ਕੈ ਸੰਗ ਕਾਮ। ਰਹਾਉ।
ਕਟੀਐ ਤੇਰਾ ਅਹੰ ਰੋਗ, ਤੂੰ ਗੁਰ ਪ੍ਰਸਾਦਿ ਕਰੇ ਰਾਜ ਜੋਗ। ਹਰਿ ਰਸ ਜਿਹਨੇ ਜਾਣੇ ਚਾਖਿਆ, ਤਾ ਕੀ ਤ੍ਰਿਸ਼ਨਾ ਲਾਥੀਆ।
ਹਰਿ ਬਿਸਰਾਮ ਨਿਧਿ ਪਾਇਆ,
ਸੋ ਬਹਰੇ ਨ ਕਤ ਹੀ ਧਾਇਆ। ਹਰਿ ਹਰਿ ਨਾਮ ਜਾ ਕੋ ਗੁਰ ਦੀਆ, ਨਾਨਕ ਤਾ ਕਾ ਭਉ ਗਿਆ। ਗਉੜੀ ਮਹੱਲਾ ਪੰਜਵਾ। ਜਾ ਕਉ ਬਿਸਰੈ RAM ਨਾਮ, ਤਾਹੂ ਕਉ ਪੀਰ। ਸਾਧ ਸੰਗਤ ਮਿਲੇ ਹਰਿ ਰਵ ਸੇ ਗੁਣੀ ਗਹੀਰ। ਰਹਾਉ। ਜਾ ਕਉ ਗੁਰਮੁਖ ਹਿਰਦੈ ਬੁੱਧੇ, ਤਾ ਕੈ ਕਰ ਤਲ ਨਵ ਨਿਧਿ ਸਿੱਧੇ। ਜੋ ਜਾਣਹਿ ਹਰਿ ਪ੍ਰਭ ਧਨੀ, ਕਿਛੁ ਨਾਹੀ ਤਾ ਕੈ ਕਮੀ। ਕਰਣੈ ਹਾਰ ਪਛਾਨਿਆ, ਸਰਬ ਸੂਖ ਰੰਗ ਮਾਣਿਆ। ਹਰਿ ਧਨੁ ਜਾ ਕੈ ਗ੍ਰਹਿ ਵਸੈ, ਕਹੋ ਨਾਨਕ ਤਿਨ ਸੰਗੇ ਦੁਖ ਨਸੈ। ਗਉੜੀ ਮਹੱਲਾ ਪੰਜਵਾ। ਗਰਭ ਬਡੋ ਮੂਲ ਇਤਨੋ, ਰਹਨੁ ਨਹੀਂ ਗਹੋ ਕਿਤਨੋ। ਰਹਾਉ। ਬੇਬਰਜਤ ਵੇਦ ਸੰਤਨਾ, ਵਾਹੂ ਸਿਓ ਰੇ ਹਿਤਨੋ। ਹਾਰ ਜੁਆਰ ਜੂਆ ਬਿਧੇ, ਇੰਦਰੀ ਵਸ ਲੈ ਜਿਤਨੋ।
ਹਰਨ ਭਰਨ ਸੰਪੂਰਨਾ, ਚਰਨ ਕਮਲ ਰੰਗੇ ਰਿਤਨੋ। ਨਾਨਕ ਉਧਰੇ ਸਾਧ ਸੰਗੇ, ਕਿਰਪਾ ਨਿਧ ਮੈਂ ਦਿਤਨੋ। ਗਉੜੀ ਮਹੱਲਾ ਪੰਜਵਾ। ਮੋਹਿ ਦਾਸਰੋ ਠਾਕੁਰ ਕੋ, ਤਾਨੁ ਪ੍ਰਭ ਕਾ ਖਾਨਾ। ਰਹਾਉ। ਐਸੋ ਹੈ ਰੇ ਖਸਮ ਹਮਾਰਾ,
ਖਿਨ ਮਹਿ ਸਾਜੇ ਸਵਾਰਣ ਹਾਰਾ।
ਕਾਮ ਕਰੀ ਜੇ ਠਾਕੁਰ ਭਾਵਾ, ਗੀਤ ਚਰਿਤ ਪ੍ਰਭ ਕੇ ਗੁਣ ਗਾਵਾ। ਸਰਣੇ ਪਰਿਓ ਠਾਕੁਰ ਵਜੀਰਾ, ਤਿਨਾ ਦੇਖੇ ਮੇਰਾ ਮਨੁ ਧੀਰਾ। ਏਕ ਟੇਕ ਏਕੋ ਆਧਾਰਾ, ਜਨ ਨਾਨਕ ਹਰਿ ਕੀ ਲਾਗਾ ਕਾਰਾ। ਗਉੜੀ ਮਹੱਲਾ ਪੰਜਵਾ। ਹੈ ਕੋਈ ਐਸਾ ਹਉਮੈ ਤੋਰੈ, ਇਸ ਮੀਠੀ ਤੇ ਇਹੋ ਮਨ ਹੋਰੈ। ਰਹਾਉ। ਅਗਿਆਨੀ ਮਾਨੁਖ ਭਇਆ, ਜੋ ਨਾਹੀ ਸੋ ਲੋਰੈ। ਰੈਣ ਅੰਧਾਰੀ ਕਾਰੀਆ, ਕਵਨ ਜੁਗ ਤੇ ਜੇ ਤੋ ਭੋਰੈ। ਭ੍ਰਮ ਤੋਂ ਭ੍ਰਮ ਤੋਂ ਹਾਰਿਆ, ਅਨੇਕ ਵਿਧੀ ਕਰੇ ਟੋਰੈ। ਕਹ ਨਾਨਕ ਕਿਰਪਾ ਭਈ, ਸਾਧ ਸੰਗ ਤੇ ਨਿਧੇ ਮੋਰੈ। ਗਉੜੀ ਮਹੱਲਾ ਪੰਜਵਾ। ਚਿੰਤਾ ਮਣੇ ਕਰੁਣਾ ਮਏ। ਰਹਾਉ। ਦੀਨ ਦਇਆਲਾ ਪਾਰ ਬ੍ਰਹਮ, ਜਾ ਕੈ ਸਿਮਰਣੇ ਸੁਖ ਭਏ।
ਅਕਾਲ ਪੁਰਖ ਅਗਾਧੇ ਬੋਧ, ਸੁਨਤ ਜਸੋ ਕੋਟਿ ਅਘ ਖਏ। ਕਿਰਪਾ ਨਿਧਿ ਪ੍ਰਭ ਮਾਇਆ ਧਾਰੇ, ਨਾਨਕ ਹਰਿ ਹਰਿ ਨਾਮ ਲਏ। ਗਉੜੀ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਸਰਣੇ ਪ੍ਰਭੂ ਸੁਖ ਪਾਏ, ਜਾ ਦਿਨ ਬਿਸਰੈ ਪ੍ਰਾਨ ਸੁਖ ਦਾਤਾ, ਸੋ ਦਿਨ ਜਾਤ ਅਜਾਏ। ਰਹਾਉ। ਏਕ ਰੈਣ ਕੇ ਪਾਹੁਨ ਤੁਮ ਆਏ, ਬਹੁ ਜੁਗ ਆਸ ਬਧਾਏ। ਗ੍ਰਹਿ ਮੰਦਰ ਸੰਪੈ ਜੋ ਦੀਸੈ, ਜੋ ਤਰਵਰ ਕੀ ਛਾਏ। ਤਾਨੁ ਮੇਰਾ ਸੰਪੈ ਸਭ ਮੇਰੀ, ਬਾਗ ਮਿਲਖ ਸਭ ਜਾਏ। ਦੇਵਨ ਹਾਰਾ ਬਿਸਰਿਓ ਠਾਕੁਰ, ਖਿਨ ਮਹਿ ਹੋਤ ਪਰਾਏ। ਪਹਿਰੈ ਬਾਗਾ ਕਰ ਇਸਨਾਨਾ, ਚੋਆ ਚੰਦਨ ਲਾਏ। ਨਿਰਭਉ ਨਿਰੰਕਾਰ ਨਹੀਂ ਚੀਨਿਆ, ਜੋ ਹਸਤੀ ਨਾਵਾਏ। ਜਾ ਹੋਏ ਕਿਰਪਾਲ ਤਾ ਸਤਿਗੁਰ ਮਿਲੈ, ਸਭ ਸੁਖ ਹਰਿ ਕੇ ਨਾਏ। ਮੁਕਤ ਭਇਆ ਬੰਧਨ ਗੁਰ ਖੋਲੇ, ਜਨ ਨਾਨਕ ਹਰਿ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।